ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਨਾਲ ਦੀਆਂ, ਜਿਹੜੀ ਸਕਰੀਨ ਹੈਗੀ ਆ ਉੱਤੇ, ਇਹ ਤਸਵੀਰਾਂ ਉਸ ਪੀੜਤ ਪਰਿਵਾਰ ਦੀਆਂ ਜਿਹੜਾ ਹਸਪੀਟਲ ਦੇ ਵਿੱਚ ਇਸ ਵੇਲੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਗੱਲ ਕਰਾਂਗੇ ਇਹਨਾਂ ਨੂੰ ਕੀ ਪੀੜਾ, ਕੀ ਦਰਦ ਹੈ। ਦੋਸਤੋ, ਕਹਿੰਦੇ ਨੇ ਸੰਤਾਨ ਦੇ ਲਈ ਬਹੁਤ ਕੁਝ ਕਰਨਾ ਪੈਂਦਾ ਸੰਤਾਨ ਪ੍ਰਾਪਤੀ ਦੇ ਲਈ। ਦੱਸ ਦਈਏ ਕਿ ਇਹ ਵੀ ਇੱਕ ਪੀੜਤ ਪਰਿਵਾਰ ਉਹ ਹੈ ਜਿਨ੍ਹਾਂ ਵੱਲੋਂ ਸੰਤਾਨ ਪ੍ਰਾਪਤੀ ਦੇ ਲਈ ਬਹੁਤ ਕੁਝ ਕੀਤਾ, ਪਰ ਆਖਿਰਕਾਰ ਆਪਣੇ ਜੀਵਨ ਭਰ ਦੀ ਪੂੰਜੀ ਹੀ ਇਹ ਲੋਕ ਗਵਾ ਬੈਠੇ। ਗੱਲ ਕਰਾਂਗੇ ਵੀ ਲੋਕ ਜਿਹੜੇ ਹੈ ਮੰਦਰਾਂ 'ਚ ਜਾਂਦੇ ਨੇ, ਮਸਜਿਦ 'ਚ ਜਾਂਦੇ ਨੇ, ਗੁਰਦੁਆਰਿਆਂ 'ਚ ਜਾਂਦੇ ਨੇ, ਜਦੋਂ ਕਿਤੇ ਵੀ ਡਾਕਟਰਾਂ ਕੋਲ ਜਾਂਦੇ ਆ, ਨਹੀਂ ਗੱਲ ਬਣਦੀ ਔਲਾਦ ਦੇ, ਤਾਂ ਫਿਰ ਉਹ ਬਾਬਿਆਂ ਦੇ ਚੱਕਰ ਦੇ ਵਿੱਚ ਪੈ ਜਾਂਦੇ ਨੇ। ਇਹ ਪੀੜਤ ਪਰਿਵਾਰ ਪਠਾਨਕੋਟ ਦੇ ਨਾਲ ਲੱਗਦਾ ਹਲਕਾ ਜਿਹੜਾ ਸੁਜਾਨਪੁਰ ਆ, ਉਸ ਜਗ੍ਹਾ ਦਾ ਦੱਸਦੇ ਆ। ਇਸ ਪੀੜਤ ਪਰਿਵਾਰ ਵੱਲੋਂ ਇਹਨਾਂ ਦੇ ਘਰ ਔਲਾਦ ਨਹੀਂ ਕਹਿੰਦੇ ਹੁੰਦੀ ਸੀਗੀ ਤੇ ਇਹਨਾਂ ਨੂੰ ਕੋਈ ਇੱਕ ਪੜੋਸੀ ਟੱਕਰਿਆ ਜਿਹੜਾ ਕਿਸੇ ਬਾਬੇ ਦੇ ਚੱਕਰ ਦੇ ਵਿੱਚ ਪਾ ਕੇ ਲੈ ਗਿਆ ਇਹਨਾਂ ਨੂੰ। ਇਹਨਾਂ ਵੱਲੋਂ ਬੜੀ ਕੋਸ਼ਿਸ਼ ਕੀਤੀ ਗਈ ਉਸ ਬਾਬੇ ਕੋਲ ਜਾ ਜਾ ਕੇ ਤੇ ਕਰੀਬ ਕਹਿੰਦੇ ਨੇ 60 ਲੱਖ ਦੇ ਜਿਹੜਾ ਇਹਨਾਂ ਜੀਵਨ ਭਰ ਦੀ ਪੂੰਜੀ ਜਿਹੜੀ ਆ ਉਹ ਬਾਬਾ ਲੈ ਗਿਆ, ਪਰ ਔਲਾਦ ਫਿਰ ਵੀ ਨਹੀਂ ਹੋਈ। ਜਿਸ ਤੋਂ ਬਾਅਦ ਇਸ ਪੀੜਤ ਪਰਿਵਾਰ ਦੀ ਜਿਹੜੀ ਮਹਿਲਾ ਸੀਗੀ, ਉਹ ਜੇਰੇ ਇਲਾਜ ਚੱਲ ਰਹੀ ਹੈ, ਸਦਮਾ ਨਹੀਂ ਸਹਿ ਸਕੀ। ਤਸਵੀਰਾਂ ਦੇਖ ਰਹੇ ਹੋ ਲਗਾਤਾਰ, ਇਹਦਾ ਇੱਕ ਨਿੱਜੀ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ। ਤੇ ਦੱਸ ਦਈਏ ਕਿ ਆਪਾਂ ਅਪੀਲ ਵੀ ਕਰਾਂਗੇ ਲੋਕਾਂ ਨਾਲ ਕਿ ਇਹੋ ਜਿਹੇ ਚੱਕਰਾਂ ਦੇ ਵਿੱਚ ਨਾ ਪਵੋ, ਢੋਂਗੀ ਬਾਬਿਆਂ ਦੇ ਚੱਕਰਾਂ 'ਚ ਨਾ ਪਵੋ। ਜੇ ਕੁਝ ਮੰਗਣਾ ਤਾਂ ਉਸ ਪਰਮ ਪਿਤਾ ਜਿਹੜਾ ਪਰਮੇਸ਼ਵਰ ਆ, ਉਹਦੇ ਕੋਲ ਮੰਗੋ, ਵਾਹਿਗੁਰੂ ਕੋਲ ਮੰਗੋ। ਕਹਿੰਦੇ ਨੇ ਕਿ ਔਲਾਦ ਦੇ ਲਈ ਖੂਹ ਜਾਲ ਵੀ ਪਾਉਂਦੇ ਨੇ, ਜਾਂ ਇੱਕ ਕਹਾਵਤ ਬਣੀ ਹੈ ਵੀ ਜੇ ਪਾਣਾ ਪਏ ਖੂਹ ਜਾਲ ਵੀ ਪਾਣੇ ਪੈਂਦਾ, ਪਰ ਇਸ ਤਰ੍ਹਾਂ ਦਾ ਕੁਝ ਕਰਨਾ ਜਾਂ ਇਸ ਤਰ੍ਹਾਂ ਦਾ ਕੁਝ ਹੋਣਾ ਬਹੁਤ ਹੀ ਮੰਦਭਾਗਾ ਆ। ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਕਿਸ ਤਰ੍ਹਾਂ ਇਹ ਸੁੱਧ-ਬੁੱਧ ਖੋ ਬੈਠੀ ਹੈ ਮਹਿਲਾ, ਕਿਉਂਕਿ ਇਹਦੀ ਜੀਵਨ ਭਰ ਦੀ ਪੂੰਜੀ ਚੱਲ ਗਈ ਤੇ ਔਲਾਦ ਵੀ ਨਹੀਂ ਮਿਲੀ। ਤੇ ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਆਖਿਰਕਾਰ ਕੀ ਹੋਇਆ ਹੈ। ਮਾਮਲਾ ਪੁਲਿਸ ਕੋਲ ਵੀ ਪਹੁੰਚ ਚੁੱਕਾ, ਪੁਲਿਸ ਦਾ ਕੀ ਕਹਿਣਾ, ਕਹਿੰਦੇ ਨੇ ਮਾਮਲਾ ਦਰਜ ਕੀਤਾ ਗਿਆ, ਪਰ ਕੀ ਕਾਰਵਾਈ ਕਰ ਰਹੀ ਹੈ ਪੁਲਿਸ, ਗੱਲਬਾਤ ਸੁਣਾਉਂਦੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Sir, ਮੇਰੇ ਮਾਮਾ ਜੀ ਨੂੰ, ਜੋ ਕਿ ਰਾਮ ਲਾਲ ਹੈ ਉਹਦਾ ਨਾਂ, ਉਹ 2 ਸਾਲ ਪਹਿਲੇ ਗ੍ਰਿਫਤ ਚੋਂ ਰਿਟਾਇਰ ਹੋਏ ਸੀ। ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਲ, ਉਹਦੇ ਜਿਹੜੇ ਕੈਲਾਸ਼ਪੁਰ ਰਹਿੰਦਾ ਮੁੰਡਾ, ਉਹਦੇ ਨਾਲ ਜਾਣ ਪਛਾਣ ਹੋਈ। ਤੇ ਇੰਦਾ ਰਾਮ ਲਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ। ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇੱਦਾਂ ਦਾ ਕੋਈ ਬਾਬਾ ਹੈ, ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ। ਤੇ ਇੱਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ। ਤੇ ਇੱਦਾਂ ਆਪਣੇ ਜਾਲ 'ਚ ਫਸਾਇਆ, ਕਦੀ ਕਹਿੰਦਾ ਇਹਦੀ ਪੂਜਾ ਕਰਨੀ ਹੈ, ਕਦੀ ਕਹਿੰਦਾ ਇਸ ਚੀਜ਼ ਦੀ ਪੂਜਾ ਕਰਨੀ ਹੈ, ਕਦੀ ਇੱਦਾਂ ਦਾ ਕਰਕੇ 60 ਲੱਖ ਰੁਪਇਆ ਠੱਗੇ। ਕਦੀ ਕਹਿੰਦਾ ਹਿਰਨ ਦੀ ਪੂਜਾ ਕਰਨੀ ਹੈ, ਇੰਨੇ ਪੈਸੇ ਲੱਗਣੇ ਆ। ਫਿਰ ਉਹਨੇ ਨਵਾਂ ਪਲਾਨ ਬਣਾਇਆ ਕਿ ਹਿਰਨ ਸਾਡੇ ਕੋਲ ਮਰ ਗਿਆ ਤੇ ਜਿਹਦੇ ਕੋਲ ਮੰਗਵਾਇਆ ਉਹਨੇ ਤੇਰੇ ਉੱਤੇ ਕੇਸ ਕਰਤਾ, ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ, ਕਦੀ ਹਾਈ ਕੋਰਟ ਦਾ, ਕਦੀ ਨਕਲੀ ਐਸਐਚਓ ਬਣ ਕੇ ਫੋਨ ਕਰਾਂਦਾ ਸੀ, ਕਦੀ ਡੀਐਸਪੀ ਕੋਲ ਫੋਨ ਕਰਵਾਉਂਦਾ ਸੀ। ਇੱਦਾਂ ਦਾ ਕਰਕੇ ਇਸ ਮੋਹਿਤ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਹੈ, ਉਹਨਾਂ ਨੇ ਸਾਰਿਆਂ ਨੇ ਇਹਨੇ ਪਲਾਨ ਬਣਾਇਆ ਹੈਗਾ ਕਿ ਇੱਦਾਂ ਇੱਦਾਂ ਕਰਕੇ 60 ਲੱਖ ਰੁਪਏ ਉਹਨਾਂ ਨੇ ਠੱਗੀ ਕੀਤੀ ਹੈਗੀ।
ਉਹਨੇ ਘਰ ਨਹੀਂ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ?
ਹਾਂਜੀ, ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿ ਇੱਦਾਂ ਕੋਈ ਗੱਲਬਾਤ ਨਹੀਂ ਹੈਗੀ ਆ, ਮੈਂ ਠੀਕ ਹਾਂ। ਤੇ ਮਤਲਬ ਕਿ 2-3 ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜ੍ਹੀ ਜਿਹੀ ਜਾਂਚ ਪੜਤਾਲ ਕੀਤੀ ਤੇ ਫਿਰ ਮੈਨੂੰ ਪਤਾ ਚੱਲਿਆ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਸੀ। ਅੱਜ ਤੋਂ 12 ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ 5 ਜੁਲਾਈ ਹੋ ਗਈ ਆ।
ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਕਰਦੇ ਪਏ ਆ, ਗਏ ਸੀ ਦੋ ਤਿੰਨ ਵਾਰੀ ਤੇ ਉਹ ਕਹਿੰਦੇ ਕਿ ਚੱਲੇ, ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ।
FIR ਹੋ ਗਈ ਹੈ?
ਹਾਂਜੀ, FIR ਕਰਵਾਈ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਉਹ ਤੇ ਉਹਨਾਂ ਨੇ ਇਹੀ ਸੋਚਿਆ ਦਾ ਕਿ ਮੁੰਡੇ ਨੂੰ ਸਜ਼ਾ ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ, ਤੇ ਆਪਾਂ ਸਜ਼ਾ ਨੂੰ ਕੀ ਕਰਨਾ ਹੈ ਸਾਨੂੰ, ਮਤਲਬ ਕਿ 60 ਸਾਲ ਦੀ ਉਹਦੀ ਉਮਰ ਹੈ, ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਸੀ ਉਹ ਸਾਰੀ ਉਹਨੂੰ ਦੇ ਦਿੱਤੀ ਹੈ। ਤੇ ਹੁਣ ਲਾਗੇ ਬਜ਼ੁਰਗ ਮਾਤਾ ਜੀ ਆ ਉਹਦੇ, ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਉਹਦੀ ਕੋਈ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਹੈ।
ਇਹਦੇ ਚ ਸਾਡੇ ਕੋਲ ਕੰਪਲੇਂਟ ਇੱਕ ਰਿਸੀਵ ਹੋਈ ਸੀਗੀ, ਫਿਰ ਡੀਐਸਪੀ ਧਾਰ ਵੱਲੋਂ ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ। ਇਨਕੁਆਇਰੀ ਤੋਂ ਬਾਅਦ FIR registration ਹੋਈ ਹੈ, FIR number 77, 420, 467, 68, 71, 120 B ਲਾਈ ਹੈ ਨਾਲ। ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ, ਉਹਦੇ ਤੋਂ ਆਲਮੋਸਟ 60 ਲੱਖ ਦੀ ਠੱਗੀ ਹੋਈ ਹੈ। ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਫੁਸਲਾਇਆ ਗਿਆ ਕਿ ਹਾਂ, ਤੇਰੇ ਘਰ ਬੱਚਾ ਹੋਊਗਾ, ਤੇ ਇਸ ਤਰੀਕੇ ਨਾਲ ਬਾਬਾ ਜਿਹਾ ਬਣ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਹੋਈ, ਜਿਸ ਚੋਂ ਅਰਾਊਂਡ 30 ਕੁ ਲੱਖ ਰੁਪਈਆ ਬੈਂਕ ਟ੍ਰਾਂਸਫਰ।
ਮਾਮਲਾ ਦਰਜ ਹੋ ਗਿਆ ਜੀ?
ਹਾਂਜੀ, ਕੇਸ ਰਜਿਸਟਰਡ ਹੋ ਗਿਆ।
ਆਰੋਪੀ ਫੜਿਆ ਗਿਆ?
ਆਰੋਪੀ ਤੇ ਰੇਡ ਕੀਤੀ ਹੈ ਜੀ, ਉਹਨੂੰ ਜਲਦੀ ਅਰੈਸਟ ਕੀਤਾ ਜਾਊਗਾ।